ਵਿਦੇਸ਼ ਫਸੇ ਭਾਰਤੀ ਦੀ ਐਮਪੀ ਸੰਤ ਸਿਚੇਵਾਲ ਨੇ ਕਰਵਾਈ ਘਰ ਵਾਪਸੀ ਪਾਸਪੋਰਟ ਗਵਾਚ ਜਾਣ ਕਾਰਨ ਨਹੀਂ ਆ پا ਰਿਹਾ ਸੀ ਭਾਰ ਪਿੰਡ ਮੱਤੇਵਾੜਾ ਜ਼ਿਲ੍ਹਾ ਲੁਧਿਆਣਾ ਹੈ ਗੁਰਤੇਜ ਸਿੰਘ ਸਾਲ 2001 ਵਿੱਚ ਗਿਆ ਸੀ ਲਿਬਨਾਨ ਪਹਿਲਾ ਜਾਰਡਨ ਫਿਰ ਉੱਥੋਂ ਸੀਰੀਆ ਤੇ ਡੋਕੀ ਲਾ ਕੇ ਲਿਬਨਾਨ ਪਹੁੰਚਿਆ ਪਾਸਪੋਰਟ ਨਾ ਹੋਣ ਕਾਰਨ ਵਾਪਿਸ ਆਉਣਾ ਸੀ ਨਾ ਮੁਮਕਿਨ ਪਰਿਵਾਰ ਨੇ ਸੰਤ ਸਿਚੇਵਾਲ ਦਾ ਕੀਤਾ ਧੰਨਵਾਦ ਲਗਾਤਾਰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿਚਵਾਲ ਦੇ ਯਤਨਾ ਸਦਕਾ ਵਿਦੇਸ਼ਾਂ ਵਿੱਚ ਫਸੇ ਭਾਰਤੀ ਘਰ ਵਾਪਸੀ ਕਰ ਰਹੇ ਹਨ ਉੱਥੇ ਹੀ ਅੱਜ 24 ਸਾਲਾਂ ਬਾਅਦ ਲਿਬਨਾਨ ਚ ਫਸੇ ਇੱਕ ਪੰਜਾਬੀ ਦੀ ਘਰ ਵਾਪਸੀ ਹੋਈ ਹੈ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਗੁਰਤੇਜ ਸਿੰਘ ਪਿੰਡ ਮੱਤੇਵਾੜਾ ਜ਼ਿਲ੍ਹਾ ਲੁਧਿਆਣਾ ਨੇ ਦੱਸਿਆ ਕਿ ਉਹ 2001 ਚ ਲਿਬਨਾਨ ਗਿਆ ਸੀ ਜਿੱਥੇ 2006 ਚ ਉਸ ਦਾ ਪਾਸਪੋਰਟ ਕਵਾਂਚ ਗਿਆ ਸੀ ਅਤੇ ਬਾਅਦ ਵਿੱਚ ਉਹ ਲਗਾਤਾਰ ਭਾਰਤ ਵਾਪਸ ਆਉਣ ਲਈ ਯਤਨ ਕਰ ਰਿਹਾ ਸੀ ਪਰੰਤੂ ਉਸ ਨੂੰ ਹਰ ਵਾਰ ਨਿਰਾਸ਼ਾ ਹੀ ਹੱਥ ਲੱਗਦੀ ਸੀ ਉਹਨਾਂ ਦੱਸਿਆ ਕਿ ਉੱਥੇ ਉਹ ਖੇਤੀਬਾੜੀ ਦਾ ਕੰਮ ਕਰਦਾ ਸੀ ਅਤੇ ਕਦੇ ਰੋਟੀ ਮਿਲਦੀ ਸੀ ਕਦੇ ਨਹੀਂ ਮਿਲਦੀ ਸੀ ਅਤੇ ਉਹ ਦੋ ਨੰਬਰ ਦੇ ਰਾਹੀਂ ਡੋਂਕੀ ਲਗਾ ਕੇ ਪਹਿਲਾ ਜਾਰਡਨ ਗਿਆ ਸੀ ਅਤੇ ਫਿਰ ਸਿਰਿਆ ਅਤੇ ਲਿਬਨਾਨ ਗਿਆ ਸੀ ਜਿੱਥੇ ਉਸ ਨੂੰ ਬੜੀ ਤੰਗੀ ਕਟਣੀ ਪਈ ਅਤੇ ਬਹੁਤ ਸੰਤਾਪ ਭੋਗਣਾ ਪਿਆ ਦੇ ਬਾਅਦ ਵਿੱਚ ਮੇਰੇ ਪਰਿਵਾਰ ਵੱਲੋਂ ਸੰਤ ਸਿਚੇਵਾਲ ਦੇ ਨਾਲ ਸੰਪਰਕ ਕੀਤਾ ਗਿਆ ਤੇ ਉਹਨਾਂ ਦੇ ਯਤਨ ਸਦਕਾ 24 ਸਾਲਾਂ ਬਾਅਦ ਮੇਰੀ ਘਰ ਵਾਪਸੀ ਹੋਈ ਹੈ। ਉਹਨਾਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿਚੇਵਾਲ ਦਾ ਧੰਨਵਾਦ ਕੀਤਾ। ਇਸ ਮੌਕੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿਚੇਵਾਲ ਨੇ ਪੰਜਾਬੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਇੱਕ ਨੰਬਰ ਚਾਹੀ ਵਿਦੇਸ਼ ਜਾਣ ਅਤੇ ਉਹਨਾਂ ਨੇ ਕਿਹਾ ਕਿ ਵਿਦੇਸ਼ ਮੰਤਰਾਲੇ ਨਾਲ ਪਤਾ ਕਾਇਮ ਕਰਨ ਤੋਂ ਬਾਅਦ ਗੁਰਤੇਪ ਸਿੰਘ ਦੀ ਘਰ ਵਾਪਸੀ ਹੋਈ ਹੈ। ਸultanpur ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ ਹਾਂਜੀ ਕੀ ਨਾਮ ਹੈ ਕਿੱਥੋਂ ਆਪਸੀ ਹੋਈ ਗੁੱਟੇ ਸਿੰਘ ਮੇਰਾ ਨਾਮ ਹੈ ਕਿਹੜੇ ਪਿੰਡ ਤੋਂ ਆਪਸੀ ਪਿੰਡ ਮੱਤੇਵਾਲਾ ਜ਼ਿਲ੍ਹਾ ਲੁਧਿਆਣਾ ਕਿੱਥੋਂ ਆਪਸੀ ਕਰਾਈ ਸੰਸ ਤੇ ਚੈਲ ਰੱਡੀ ਲਵਲਾਂ ਤੋਂ ਹੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਫਸਿਆ ਨੂੰ 24 ਸਾਲ 24 ਸਾਲ ਬਾਅਦ ਬਾਤ ਪਸਾ ਕੀ ਹਾਲਾਤ ਸੇ ਉੱਥੇ ਜਿਹੜੇ ਤੁਸੀਂ ਰਹਿ ਰਹੇ ਹਾਲਾਤ ਉੱਥੇ ਵੀ ਸਹੀ ਨਹੀਂ ਜੀ ਹੈਗੇ ਕਾਰਨ ਕੀ ਰਿਹਾ ਇਹਨਾਂ ਚਿਰ ਉੱਥੇ ਫਸੇ ਰਹੇ ਪਾਸਪੋਰਟ ਨਹੀਂ ਸੀ ਗੁੰਮ ਹੋ ਗਿਆ ਸੀ ਜਿਸ ਕਰਕੇ ਮੇਰ ਤੋਂ ਆ ਨਹੀਂ ਹੋਇਆ ਉਹਨਾਂ ਸੰਤਾ ਨੇ ਮਿਹਰਬਾਨੀ ਕੀਤੀ ਤਾਂ ਪਾਸਪੋਰਟ ਬਣਿਆ ਤੁਸੀਂ ਐ ਬੈਸੀ ਨਾਲ ਕੋਈ ਸੰਪਰਕ ਕੀਤਾ ਇੰਨਾ ਜਿਹੜੇ ਵਿੱਚ ਕੀਤਾ ਜੀ ਪਰ ਉਹਨਾਂ ਨੇ ਕੋਈ ਨੁਕਸਾਨਵਾਈ ਕੀਤੀ ਕੀ ਕਹਿੰਦੇ ਕੀ ਕਹਿੰਦੇ ਬੈਸੀ ਵਾਲੇ ਬੈਸੀ ਵਾਲੇ ਕਹਿੰਦੇ ਕੀ ਪਤਾ ਸਾਨੂੰ ਤੇਰੇ ਕੋਲ ਸਬੂਤ ਨਹੀਂ ਹੈਗਾ ਨਾ ਫੋਟੋ ਕਾਪੀ ਨਾ ਕੋਈ ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਬੰਗਲਾਦੇਸ਼ ਦਾ ਜਦੋਂ ਗਏ ਸੀ ਕੀ ਕਿ ਕਿੰਨੇ ਰਹਿ ਗਏ ਸੀ ਇੱਕ ਨੰਬਰ ਤੇ ਗਿਆ ਦੋ ਨੰਬਰ ਤੇ ਦੋ ਨੰਬਰ ਚ ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ ਦੋ ਨੰਬਰ ਜਾਣਾ ਉੱਥੇ ਜਾ ਕੇ ਪਤਾ ਲੱਗਾ ਜਿਆ ਜੋਲਡਨ ਤੋਂ ਕੰਨੇ ਰੈਡਨ ਨੂੰ ਜਾਣਾ ਸੀਰੀਆ ਰਹੇ ਸੀਰੀਆ ਤੋਂ ਲਾਣ ਨੂੰ ਲੈ ਕੇ ਗਏ ਕਿੰਨੇ ਚਿਰ ਪਹਿਲਾਂ ਗਏ ਸੀ 2001 ਚ 2001 ਚ ਹਾਂ ਹਾਂਜੀ 2001 ਤੋਂ ਲਗਾਤਾਰ ਫਿਰ ਨਿਵਲਾਨ ਹੀ ਰਹੇ ਹਾਂਜੀ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ ਮੈਂ ਫੋਨ ਕਰਦਾ ਰਹਿੰਦਾ ਸੀ ਮੇਰਾ ਹਰ ਹੱਲ ਕਰੋ ਕੋਈ ਹੱਲ ਕਰੋ ਕੋਈ ਇੱਧਰ ਤਾਂ ਮੈਨੂੰ ਬੈਸੀ ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ। ਫੇਰ ਪਿੱਛੋਂ ਹੱਲ ਹੋਇਆ। ਸੰਤਾ ਨੇ ਮੁੰਡੇ ਨੇ ਸਾਡੇ ਪਿੰਡ ਵਾਲੇ ਨੇ ਕਰਾਇਆ। ਪਾਸਪੋਰਟ ਕਿਹੜੇ ਸੰਜ ਕੋਚ ਦੇ ਦਾ? ਪਾਸਪੋਰਟ 2000 ਫੀਸ ਕੋ ਚ ਵਾਰ ਗਿਆ ਸੀ। ਤੇ ਉਹ ਲੜਾਈ ਲੱਗੀ ਸੀ ਉੱਥੇ। ਹਾਂਜੀ। ਚੰਗ ਦੇ ਹਾਲਾਤਾਂ ਦੇ ਵਿੱਚ ਜਿਹੜਾ ਪਾਸਪੋਰਟ ਹਾਂਜੀ। ਚੰਗਰੇ ਹਾਲਾਤ ਵਿੱਚ ਵੀ ਜਿਹੜੇ ਉੱਥੇ ਰਹੋ ਕੀ ਹਾਲਾਤ ਸੀ ਉਸ ਟਾਈਮ ਬਹੁਤ ਔਖਾ ਸੀ ਉਹ। ਵਿਆਹਾਂ ਕਿਵੇਂ ਚੱਲਦਾ ਸੀ ਤੁਹਾਡਾ ਉੱਥੇ? ਵਿਆਹਾਂ ਫਿਰ ਖੇਤਾਂ 'ਚ ਕੰਮ ਕਰਦੇ ਸੀ ਮੜਾ ਮੋਟਾ ਕਰੀ ਜਾਂਦੇ ਸੀ। ਰੋਟੀ ਪਾਣੀ ਮਿਲ ਨਹੀਂ ਜਾਂਦਾ ਸੀ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਮੁੰਡਾ ਮੇਰਾ ਵੱਡਾ ਛੋਟਾ ਮੁੰਡਾ ਅੰਮ੍ਰਿਤ ਕਾਰਾ ਬਲਿਆ ਮੇਰਾ ਵੱਡਾ ਭਰਾ ਇਹਨਾਂ ਦਾ ਕਿੰਨਾ ਕੁ ਜ਼ੋਰਾ ਚੱਲਦਾ ਰਿਹਾ ਪਿੱਛੇ ਮੜ ਮੁੱਟੇ ਭੇਜਦਾ ਰਿਹਾ ਪੈਸੇ ਮੜ ਕਣ ਖਰਚਾ ਭੇਜਦਾ ਰਹਿੰਦਾ ਸੀ ਦੋ ਮਹੀਨਿਆਂ ਬਾਅਦ ਤਿੰਨ ਮਹੀਨਿਆਂ ਬਾਅਦ ਆਪਣਾ ਵੀ ਉੱਥੇ ਖਾਣਾ ਈ ਕੁਛ ਨਾ ਕੁਛ ਇੰਨਾ ਲੰਬਾ ਸਮਾਂ ਪਰਿਵਾਰ ਤੋਂ ਬਿਨਾਂ ਰਹਿਣਾ ਹੁਣ ਮਤਨ ਵਾਪਸੀ ਹੋਈ ਹੈ ਕੀ ਅਨੁਭਵ ਠੀਕ ਹੈ ਜੀ ਹਮ ਮਹਿਸੂਸ ਕਰਦੇ ਹਾਂ ਉੱਥੇ ਤਾਂ ਔਖਾ ਹੀ ਸੀ ਟਾਈਮ ਤਾਂ ਬਾਹਰ ਕੱਟਣਾ ਤਾਂ ਪੈਣਾ ਹੀ ਸੀ ਕੋਈ ਕੁਝ ਨਹੀਂ ਆ ਸਕਦਾ ਨਹੀਂ ਸੀ ਸੁਣਿਆ ਹੈ ਕਿ ਹੁਣ ਤੁਸੀਂ ਸਾਦੇ ਪੋਤੇ ਵਾਲੇ ਹੋ ਗਏ ਹੋ ਇਹ ਕਦੀ ਵੀ ਹੈ ਹਾਂ ਜੀ ਪੋਤਾ ਜੀ ਪੋਤਾ ਮੇਰਾ ਜੀ ਅਜੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁਕਣਾ ਚਾਹੁੰਦੇ ਨੇ ਆਸ ਦਾ ਰੁਕ ਰਹੇ ਨੇ ਇਹ ਇਸ ਨੇ ਆ ਦੇ ਨਾ ਦੋੰਦ ਗੁਰਾ ਮੈਂ ਤਾਂ ਜੀ ਇਹੀ ਕਹਿਣਾ ਵੀ ਜੀ ਨੇ ਇੱਕ ਨੰਬਰ ਤੇ ਕਾਗਜ਼ ਬੰਦੇ ਉਹ ਜਾਓ ਬਾਕੀ ਨਾ ਕੋਈ ਜਾ ਦੋ ਨੰਬਰ ਤੇ ਨਾ ਕੋਈ ਜਾਵੇ ਬਸ ਔਰ ਤੌਖਾ ਦੋ ਨੰਬਰ ਤੇ ਤੁਸੀਂ ਚੈਲ ਬਾਰੇ ਕੀ ਕਹਣਾ ਚਾਹੋ ਸੰਤਨੀ ਬੜੀ ਮਿਹਰਬਾਨੀ ਜੀ ਧੰਨਵਾਦ ਇਹਨਾਂ ਦਾ ਇਹਨਾਂ ਨੇ ਮੇਰੀ ਹੈਲਪ ਕੀਤੀ ਜਿੱਤੇ 온ਲੀ ਹਾਂਜੀ ਬਾਬਾ ਜੀ ਸਖਤ ਦੀ ਕਿਸ਼ਤ ਦਾ ਵਾਪਸੀ ਸੰਭਵ ਹੋਈ ਹੈ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ 24 ਸਾਲ ਪਿਛੋਂ ਆਪਣੇ ਪਰਿਵਾਰ ਦੇ ਵਿੱਚ ਜਦੋਂ ਗਿਆ ਸੀ ਪਤਾ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ 24 ਸਾਲ ਪਿੱਛੋਂ ਆਪਣੇ ਘਰ ਸੋ ਅਬੜਾ ਨਾ ਨਹੀਂ ਲੰਬਾ ਸਮਰ ਜਿਹੜਾ ਹੈਗਾ ਕੱਟਿਆ ਪਹਿਲਾਂ ਇਹ ਜਾਰਡਨ ਚ ਗਏ ਇਹਨਾਂ ਨੂੰ ਏਜੰਟ ਲੈ ਗਿਆ ਕਿ ਅਸੀਂ ਜਾਰਡਨ ਜੌਰਡਨ ਤੋਂ ਸੀਰੀਆ ਸੀਰੀਆ ਤੋਂ ਲਿਬਨਾਨ ਲਿਬਨਾਨ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ ਅ 2006 ਤੇ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ ਫਿਰ ਇਧਰ ਪਰਿਵਾਰ ਚੱਕਰ ਕੱਟਦਾ ਰਿਹਾ ਪਰ ਕੋਈ ਗੱਲ ਨਹੀਂ ਬਣੀ 8 ਕੁ ਮਹੀਨੇ ਪਹਿਲਾਂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ 24 ਸਾਲ ਹੋ ਗਏ ਸਾਡੇ ਬੰਦੇ ਫਸੇ ਨੂੰ ਇਹਦਾ ਕੋਈ ਹੱਲ ਕੀਤਾ ਜਾਵੇ ਕੋਈ ਨਹੀਂ ਮੇਰੀ ਉਹਦਾ ਕਾਰਨ ਇਹ ਸੀਗਾ ਕਿ ਅੰਬੈਸੀ ਮੰਗਦੀ ਸੀਗੀ ਕਿ ਜੇਸੋ ਪਾਸਪੋਰਟ issued ਹੋਇਆ ਹੋਇਆ ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਉਹ ਉਹ ਸਾਨੂੰ ਦਿੱਤੀ ਜਾਵੇ ਇਹ ਵੀ ਕਦੋਂ issued ਹੋਇਆ ਉਹਦੀ ਫੋਟੋਕਾਪੀ ਜਿਹੜੀ ਹੈਗੀ ਇਹ ਦਿੱਤੀ ਜਾਵੇ ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫ਼ਤਰ ਸੀ ਉਹ ਗੇੜੇ ਘੜਾਈ ਜਾਂਦਾ ਸੀਗਾ ਉਹ ਇਹਨਾਂ ਦਾ ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ ਪੇਦਾ ਨਹੀਂ ਸੰਬੈਸ਼ੀ ਨਰੇਸ਼ ਕਰਕੇ ਉੱਥੇ ਫਸਿਆ ਹੋਇਆ ਸੀ ਅਸੀਂ ਵੀ ਸਾਡੇ ਕੋਲ ਆਏ ਅਸੀਂ ਇੱਕ ਵਾਰੀ ਅੰਬੈਸ਼ੀ ਨੂੰ ਲੈਟਰ ਲਿਖਿਆ ਫਿਰ ਦੂਸਰਾ ਲਿਖਿਆ ਫਿਰ ਦੇਸ਼ ਵਾਲੇ ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ ਸੀਬੀਆਈ ਦਾ ਸਾਪਾ ਪਿਆ ਉੱਥੋਂ ਦੇ ਜਿਹੜੇ ਮੁਖੀ ਅਧਿਕਾਰੀ ਸੀਗੇ ਉੱਥੋਂ ਦੇ ਮੁਖੀ ਦਫ਼ਤਰ ਦੇ ਚੋਂ ਪਾਸਪੋਰਟ ਅਫਸਰ ਉਤੇ ਨਾਲ ਦੋ ਹੋਰ ਫੜੇਗਾ ਤੋ ਫਿਰ ਉਹ ਦੂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਅੰਬੈਸੀ ਨੇ ਜਿਹੜਾ ਜਿਹੜਾ ਪਾਸਪੋਰਟ ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਭੇਜੀ ਤੇ ਉਦੋਂ ਮਗਰੋਂ 8 ਮਹੀਨੇ ਫਿਰ ਵੀ ਇਹਨੂੰ ਜਿਹੜੇ ਹੈਗੇ ਆ ਵੱਖ-ਵੱਖ ਉਥੇ ਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਿਆ ਤਕਰੀਬਨ 24 ਸਾਲ ਪਿਛੋ ਇਹ ਦੁਆਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ ਪਰ ਇਹਨਾਂ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ ਪਰ ਮਾਰੇ ਨੇ ਕਿਰਪਾ ਕਰਤੀ ਹੈ ਘਰ ਆਇਆ ਸੀ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ। ਕਿ ਕਰਾਂ ਜੀ ਸਰੇਂਦਰ ਕਹਰਾ ਜੀ ਨੇ ਕੀ ਕਹਾਂ ਧੰਨਵਾਦ ਜੀ ਅੱਜ ਜੀ ਮੈਂ ਬੱਬਾ ਜੀ ਦਾ ਧੰਨਵਾਦ ਬਹੁਤ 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 ਕਰਾਈਆਂ ਵੀ ਸਾਡੇ ਪਰਿਵਾਰ ਨੂੰ ਸਾਡੇ ਘਰ ਵਿੱਚ ਲੈ ਆਇਆ ਹੈ। ਤੇ 24 ਸਾਲਾ 24 ਸਾਲਾ ਵਧਾਈ ਨੇ ਜੀ ਇਹਨਾਂ ਦਾ ਸਾਨੂੰ ਕੋਈ ਲੋ ਨਹੀਂ ਸੀ। ਆਣੀ ਮਹਾਲ ਹੁਣ ਤਾਈ ਕੋ ਬੜੀ ਹੈ ਜੀ ਪਹਿਲਾਂ ਤਾਂ ਬਹੁਤ ਔਖੇ ਟਾਈਮ ਕੱਢਿਆ ਹੱਸਨੇ